ਚਰਿੱਤਰ ਤੇ ਸ਼ੱਕ ਹੋਣ ਤੇ ਪਤੀ ਵੱਲੋਂ ਪਤਨੀ ਦਾ ਬੇਰਹਿਮੀ ਨਾਲ ਕਤਲ ਕਰ ਦੇਣ ਦੀ ਖਬਰ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਇੰਸਪੈਕਟਰ ਪਰਮਜੀਤ ਕੰਬੋਜ ਨੇ ਦੱਸਿਆ ਕਿ ਮ੍ਰਿਤਕ ਹਰਪ੍ਰੀਤ ਕੌਰ ਦੇ ਪਿਤਾ ਸੁਨੀਲ ਕੁਮਾਰ ਪੁੱਤਰ ਉਮੈਦ ਸਿੰਘ ਵਾਸੀ ਧਨੌਲਾ ਨੇ ਪੁਲਿਸ ਨੂੰ ਦਰਜ ਕਰਵਾਏ ਬਿਆਨਾਂ ਵਿੱਚ ਦੱਸਿਆ ਹੈ ਕਿ ਉਸ ਦੀ ਲੜਕੀ ਹਰਪ੍ਰੀਤ ਕੌਰ ਦਾ ਵਿਆਹ ਛੇ ਸਾਲ ਪਹਿਲਾਂ ਇੰਦਰਜੀਤ ਸਿੰਘ ਉਰਫ ਇੰਦੂ, ਜੋ ਕਿ ਮਲੋਟ ਦੇ ਬਾਬਾ ਦੀਪ ਸਿੰਘ ਦੇ ਰਹਿਣ ਵਾਲਾ ਸੀ ਤੇ ਹਾਲ ਹੀ ਵਿੱਚ ਗਿੱਦੜਬਾਹਾ ਵਿੱਚ ਰਹਿੰਦਾ ਸੀ, ਤੇ ਇੰਦਰਜੀਤ ਸਿੰਘ ਆਪਣੀ ਪਤਨੀ ਹਰਪ੍ਰੀਤ ਕੌਰ ਦੇ ਚਰਿੱਤਰ ਤੇ ਸ਼ੱਕ ਕਰਦਾ ਸੀ, ਜਿਸ ਵਜ੍ਹਾ ਕਰਕੇ ਉਸ ਦੀ ਅਕਸਰ ਹੀ ਉਹ ਕੁੱਟਮਾਰ ਕਰਦਾ ਸੀ। ਬੀਤੇ ਦਿਨ ਉਸ ਦੀ ਲੜਕੀ ਹਰਪ੍ਰੀਤ ਕੌਰ ਨੇ ਉਸ ਨੂੰ ਫੋਨ ਕਰਕੇ ਦੱਸਿਆ ਕਿ ਉਸ ਦਾ ਪਤੀ ਇੰਦਰਜੀਤ ਸਿੰਘ ਉਸ ਦੀ ਕੁੱਟਮਾਰ ਕਰ ਰਿਹਾ ਹੈ ਤੇ ਸੁਨੀਲ ਕੁਮਾਰ ਆਪਣੇ ਦੋਸਤ ਜਗਸੀਰ ਸਿੰਘ ਨੂੰ ਨਾਲ ਲੈ ਕੇ ਜਦੋਂ ਅ, ਹਰਪ੍ਰੀਤ ਕੌਰ ਦੇ ਘਰ ਪੁੱਜਾ ਤਾਂ ਉਸ ਦਾ ਜਵਾਈ ਇੰਦਰਜੀਤ ਸਿੰਘ ਉਸ ਦੀ ਲੜਕੀ ਹਰਪ੍ਰੀਤ ਕੌਰ ਦੀ ਕੁੱਟਮਾਰ ਕਰ ਰਿਹਾ ਸੀ। ਇਸ ਦੌਰਾਨ ਇੰਦਰਜੀਤ ਸਿੰਘ ਨੇ ਲੋਹੇ ਦੀ ਕਿਸੇ ਭਾਰੀ ਚੀਜ਼ ਦੇ ਨਾਲ ਹਰਪ੍ਰੀਤ ਕੌਰ ਦੇ ਸਿਰ ਤੇ ਅਤੇ ਬਾਂਹ ਤੇ ਤਿੰਨ ਵਾਰ ਕੀਤੇ, ਜਿਸ ਕਰਕੇ ਹਰਪ੍ਰੀਤ ਕੌਰ ਦੀ ਮੌਤ ਹੋ ਗਈ ਹੈ, ਜਦਕਿ ਇੰਦਰਜੀਤ ਸਿੰਘ ਇਹ ਕਾਰਾ ਕਰਨ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ ਹੈ। ਥਾਣਾ ਮੁਖੀ ਪਰਮਜੀਤ ਕੰਬੋਜ ਨੇ ਦੱਸਿਆ ਕਿ ਪੁਲਿਸ ਵੱਲੋਂ ਸੁਨੀਲ ਕੁਮਾਰ ਦੇ ਬਿਆਨਾਂ ਦੇ ਆਧਾਰ ਤੇ ਕਥਿਤ ਦੋਸ਼ੀ ਇੰਦਰਜੀਤ ਸਿੰਘ ਉਰਫ ਇੰਦੂ ਦੇ ਵਿਰੁੱਧ ਧਾਰਾ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਜੀ ਲੜਕੀ ਹਰਪ੍ਰੀਤ ਕੌਰ ਸੀ, ਸ਼ਾਦੀਸ਼ੁਦਾ ਸੀ, ਪੱਚੀ ਛੱਬੀ ਸਾਲ ਇਹਦੀ ਏਜ ਸੀ। ਇਹਨੂੰ ਇਹਦੇ ਹਸਬੰਡ ਨੇ ਕੱਲ ਕਤਲ ਕਰ ਦਿੱਤਾ ਤੇ ਜਿਹਦੇ ਅਸੀਂ ਡੈੱਡ ਬੋਡੀ ਕਬਜ਼ੇ 'ਚ ਲੈ ਕੇ ਹੁਣ ਇਹਦਾ ਪੋਸਟਮਾਰਟਮ ਕਰਵਾ ਰਹੇ ਹਾਂ।
ਸਰ, ਪੂਰੀ ਕੀ ਮਾਮਲਾ ਸੀਗਾ, ਕ- ਕਿਸ ਗੱਲ ਨੂੰ ਲੈ ਕੇ ਇਹਨੇ ਕੀਤਾ ਹੈ?
ਇਹ ਜੀ ਕੋਈ ਨਜਾਇਜ਼ ਸਬੰਧਾਂ ਨੂੰ ਲੈ ਕੇ ਸ਼ੱਕ ਕਰਦਾ ਸੀ ਇਹਦਾ ਹਸਬੰਡ, ਇਸ ਵਜ੍ਹਾ ਕਰਕੇ ਉਹਨੇ ਕਤਲ ਕੀਤਾ। ਬਾਕੀ ਤਫਤੀਸ਼ ਜਾਰੀ ਹੈ।
ਸਰ, ਗੱਲ ਕਰੀਏ ਤਾਂ ਕਿਸ ਹਥਿਆਰ ਨਾਲ ਉਹਨੂੰ ਜਿਹੜਾ ਮਾਰਿਆ ਗਿਆ ਜੀ?
ਇਹ ਅਜੇ ਅਸੀਂ ਦੋਸ਼ੀ ਦੀ ਗ੍ਰਿਫਤਾਰੀ ਤੋਂ ਬਾਅਦ ਦੱਸਾਂਗੇ। ਕੋਈ ਤੇਜ਼ਧਾਰ ਹਥਿਆਰ ਸੀ ਭਾਰੀ, ਜਿਹਦੇ ਨਾਲ ਉਹਦੇ ਸਿਰ ਤੇ ਸੱਟਾਂ ਨੇ ਦੋ, ਤੇ ਇਸ ਤੋਂ ਇਲਾਵਾ ਬਾਂਹ ਤੇ ਵੀ ਸੱਟ ਹੈਗੀ ਹੈ। ਉਹ ਵੈਪਨ ਰਿਕਵਰ ਕਰਾ ਕੇ ਫਿਰ ਤੁਹਾਨੂੰ ਦੱਸਦੇ ਹਾਂ।
ਸਰ, ਮ੍ਰਿਤਕਾ ਕੀ ਕੰਮ ਕਰਦੀ ਸੀ ਤੇ ਇਹਦੇ ਘਰ ਵਾਲਾ ਕੀ ਕੰਮ ਕਰਦਾ ਸੀਗਾ ਇਹ?
ਇਹ ਜੀ ਲੇਬਰ ਦਾ ਕੰਮ ਹੀ ਕਰਦੇ ਸੀ। ਜਿਹੜਾ ਇਹਦਾ ਘਰ ਵਾਲਾ ਇੰਦਰਜੀਤ ਸਿੰਘ ਹੈ, ਇਹ ਇੱਥੇ ਕੋਈ ਫੈਕਟਰੀ ਹੈ, ਉੱਥੇ ਲੇਬਰ ਦਾ ਕੰਮ ਕਰਦਾ ਸੀ ਤੇ ਇਹ ਲੜਕੀ ਕੋਈ ਇੱਥੇ ਇੱਕ ਕੱਪੜੇ ਦੀ ਦੁਕਾਨ ਹੈ, ਪਲੱਸ ਕੋਈ ਹੋਰ ਜਿਮ ਵਗੈਰਾ ਹੈਗੀ ਹੈ, ਉੱਥੇ ਕੰਮ ਕਰਦੀ ਸੀ।
ਸਰ, ਦੋਸ਼ੀ ਦੀ ਗ੍ਰਿਫਤਾਰੀ ਦੀ ਗੱਲ ਕਰੀਏ ਤਾਂ ਕਦੋਂ ਕੁ ਤੱਕ ਪੋਸੀਬਲ ਹੈ ਜੀ?
ਇਹ ਜਲਦੀ ਕਰ ਲਾਂਗੇ।
ਹਰਪ੍ਰੀਤ ਪਤਨੀ ਇੰਦਰਜੀਤ ਸਿੰਘ ਨੇ ਆਪਣੀ ਪਤਨੀ ਹਰਪ੍ਰੀਤ ਦਾ ਇੰਦਰਜੀਤ ਸਿੰਘ ਨੇ ਕਤਲ ਕਰਤਾ, ਜੋ ਉਸ ਤੇ ਉਹ ਚਰਿੱਤਰ ਤੇ ਸ਼ੱਕ ਕਰਦਾ ਸੀ, ਇਸ ਕਰਕੇ ਉਹਨੇ ਆਪਣੀ ਪਤਨੀ ਦਾ ਜਿਹੜਾ ਉਹ ਕਤਲ ਕਰ ਦਿੱਤਾ। ਅੱਜ ਉਹਦਾ ਪਰਚਾ ਦਰਜ ਕਰਕੇ, ਉਹਦਾ ਪੋਸਟਮਾਰਟਮ ਕਰਕੇ ਉਹਦੀ ਡੈੱਡ ਬੋਡੀ ਜਿਹੜੀ ਆ ਉਹ ਵਾਰਸਾਂ ਦੇ ਹਵਾਲੇ ਕਰ ਦਿੱਤੀ ਆ। ਦੋਸ਼ੀ ਦੀ ਭਾਲ ਜਾਰੀ ਆ। ਸ਼ਾਮ ਤੱਕ ਦੋਸ਼ੀ ਨੂੰ ਲੱਭ ਕੇ ਗ੍ਰਿਫਤਾਰ ਕਰਕੇ ਪੇਸ਼ ਦਾ ਕੀਤਾ ਜਾਵੇਗਾ।
ਸਰ, ਪਰਿਵਾਰ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ।
ਜ਼ਰੂਰ ਸਾਹਿਬ ਜੀ, ਉਹ ਦੋਸ਼ੀ ਦੀ ਭਾਲ ਕਰ ਰਹੇ ਆ ਜੀ। ਸ਼ਾਮ ਤੱਕ ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਗ੍ਰਿਫਤਾਰ ਕਰਕੇ ਪੇਸ਼ ਦਾਦ ਕੀਤਾ ਜਾਵੇਗਾ।